ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਬੀਤੇ ਦਿਨੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ ਜਨਮ ਦਿਨ ਮਨਾਇਆ ਗਿਆ ਤੇ ਉਹਨਾਂ ਦੇ ਜਨਮ ਦਿਨ ਦੇ ਸਬੰਧ 'ਚ ਫਤਿਹਗੜ੍ਹ ਸਾਹਿਬ ਵਿਖੇ ਜਿਹੜੇ ਪੋਸਟਰ ਲਗਾਏ ਸਨ, ਉਹਨਾਂ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਪਾੜ ਦਿੱਤਾ ਗਿਆ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਦੁਸ਼ਮਣ ਤਾਕਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਨਾਮ ਤੋਂ ਚਿੜਦੀਆਂ ਹਨ। ਜਿਸ ਤਰ੍ਹਾਂ ਸੰਤਾਂ ਦੇ ਪੋਸਟਰਾਂ ਦੀ ਬੇਅਦਬੀ ਹੋਈ ਹੈ ਤੇ ਆਨੀ ਬਹਾਨੀ ਉਹਨਾਂ ਦੇ ਪੋਸਟਰ ਪਾੜੇ ਤੇ ਸਾੜੇ ਜਾਂਦੇ ਹਨ, ਇਸ ਦੀ ਵਿਆਖਿਆ ਤੁਸੀਂ ਕਿਵੇਂ ਕਰਦੇ ਹੋ?
ਬੀਬਾ, ਇਹ ਜਿਹੜੀ ਸਵਾਲ ਤੁਸੀਂ ਕੀਤਾ, ਇਹ ਨਿਰੰਤਰ ਜਦੋਂ ਤੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦਾ ਉੱਨੀ ਸੌ ਅਠੱਤਰ ਤੋਂ ਸਿੱਖ ਸਿਆਸਤ 'ਚ, ਪੰਜਾਬ ਦੀ ਸਿਆਸਤ 'ਚ ਉਹਨਾਂ ਦਾ ਉਭਾਰ ਹੋਇਆ, ਉਸ ਦਿਨ ਤੋਂ ਲੈ ਕੇ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਅੱਜ ਤੱਕ ਜਿਹੜੀਆਂ ਸਿੱਖ ਦੁਸ਼ਮਣ ਤਾਕਤਾਂ ਨੇ, ਜਿਹੜੀਆਂ ਆਪਾਂ ਵਾਰ-ਵਾਰ ਜਿਹੜੀ ਗੱਲ ਕਰਦੇ ਹਾਂ ਕਿ ਜਿਹੜੀਆਂ ਸਿੱਖੀ ਦੀ ਹੋਂਦ ਨੂੰ ਚੁਣੌਤੀ ਦੇ ਰਹੀਆਂ ਨੇ, ਉਹ ਅਕਸਰ ਉਹਨਾਂ ਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਰੁੱਧ ਜਿੰਨਾ ਜ਼ਹਿਰ ਉਗਲ ਸਕਦੀਆਂ ਨੇ ਉਹ ਉਗਲਦੀਆਂ ਨੇ।
ਜੀ ਹਾਂਜੀ ਹਾਂਜੀ ਹਾਂਜੀ।
ਕਿਉਂ? ਨਾਰਾ ਲਾਇਆ ਜਾਂਦਾ, ਭਿੰਡਰਾਂ ਵਾਲਾ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ।
ਹਾਂਜੀ।
ਸੋ ਇਹ ਜਿਹੜਾ ਨਾਰਾ, ਇਹ ਹਕੀਕਤ ਸੱਚ, ਇਸ ਕਾਰਨ ਇਸ ਹਕੀਕਤ ਨੂੰ, ਇਸ ਸੱਚ ਨੂੰ ਜਿਹੜੀਆਂ ਸਿੱਖ ਦੁਸ਼ਮਣ ਤਾਕਤਾਂ ਨੇ ਉਹ ਹਜਮ ਨਹੀਂ ਕਰ ਰਹੀਆਂ।
ਹਾਂਜੀ।
Sant Jarnail singh khalsa Bhindranwale ਨੇ ਜਿਸ ਤਰ੍ਹਾਂ ਮਰਦੇ ਮੁਜਾਹਿਦ, ਜਿਸ ਤਰ੍ਹਾਂ ਉਹਨਾਂ ਨੇ ਕੌਮ ਦੇ ਵਿੱਚ ਮੋਹਿ ਮਰਨੇ ਕਾ ਚਾਓ ਦਾ ਇੱਕ ਜਜ਼ਬਾ ਪੈਦਾ ਕੀਤਾ, ਜਿਸ ਤਰ੍ਹਾਂ ਉਹਨਾਂ ਨੇ ਕਹਿਣੀ ਤੇ ਕਰਨੀ ਦੇ ਪੂਰੇ ਹੋ ਕੇ ਕੌਮ ਦੀ ਜਿਹੜੀ ਜਵਾਨੀ ਸੀ ਉਹਨੂੰ ਸਿੱਖੀ ਰੰਗ ਦੇ ਵਿੱਚ, ਕੁਰਬਾਨੀ ਦੇ ਰੰਗ ਦੇ ਵਿੱਚ, ਦ੍ਰਿੜਤਾ ਦੇ ਰੰਗ ਦੇ ਵਿੱਚ, ਬਹਾਦਰੀ ਦੇ ਰੰਗ ਵਿੱਚ ਰੰਗਿਆ, ਉਹ ਉਹਨਾਂ ਦੇ ਮਤਲਬ ਜਿਹੜੀ ਸ਼ਖਸੀਅਤ ਹੈ, ਉਸ ਸ਼ਖਸੀਅਤ ਦੀ ਜਿਹੜੀ ਉਚਾਈ ਆ ਉਹਦੀ ਉਹ ਉਹ ਉਸ ਨੂੰ ਦਰਸਾਉਂਦਾ।
ਜੀ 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 ਜੀ
ਤੇ ਇਹ ਗੱਲ ਹੈ ਜਿਹੜੀ, ਇਸ ਗੱਲ ਨੂੰ, ਇਸ ਸੱਚ ਨੂੰ, ਇਸ ਤੱਥ ਨੂੰ ਸਿੱਖ ਦੁਸ਼ਮਣ ਤਾਕਤਾਂ ਨੇ ਜਿਹੜੀਆਂ ਉਹ ਹਜਮ ਨਹੀਂ ਕਰ ਰਹੀਆਂ, ਕਿਉਂਕਿ ਸਿੱਖ ਦੁਸ਼ਮਣ ਤਾਕਤਾਂ ਨੇ ਜਿਹੜੀਆਂ ਹੁਣ ਵੀ ਅੱਜ ਦੀ ਤਰੀਕ ਦੇ ਵਿੱਚ ਵੀ ਉਹ ਹਮੇਸ਼ਾ ਸਿੱਖਾਂ ਦੀ ਜਿਹੜੀ ਜਿਉਂਦੀ ਜਾਗਦੀ ਜ਼ਮੀਰ ਆ, ਜਿਹੜੀ ਉਹਨਾਂ ਨੂੰ ਵਿਰਸੇ 'ਚ ਗੁੜ੍ਹਤੀ 'ਚ ਮਿਲੀ ਆ, ਉਸ ਜਿਉਂਦੀ ਜਾਗਦੀ ਜ਼ਮੀਰ ਨੂੰ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਚਾਹੇ ਉਹ ਲੋਭ ਲਾਲਸਾ ਦਾ, ਚਾਹੇ ਉਹ ਸੱਤਾ ਲਾਲਸਾ ਦਾ, ਚਾਹੇ ਉਹ ਚੌਧਰ ਪੁਣੇ ਦਾ, ਚਾਹੇ ਉਹ ਹੋਰ ਢੰਗ ਤਰੀਕੇ ਦੇ, ਉਹਦੇ ਨਾਲ ਉਸ ਜ਼ਮੀਰ ਨੂੰ ਮਾਰਨ ਵੱਲ ਤੁਰੀਆਂ ਹੋਈਆਂ ਨੇ।
ਹਾਂਜੀ। ਜੀ ਜੀ
ਉਹ ਹਰ ਪੜਾਅ ਤੇ ਉਹ ਕੋਸ਼ਿਸ਼ ਕਰ ਰਹੀਆਂ ਨੇ। ਪਰੰਤੂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਖਾਸ ਕਰਕੇ ਨੌਜਵਾਨ ਪੀੜ੍ਹੀ ਦੇ ਵਿੱਚ ਇੱਕ ਜਿਹੜੀ ਚਿਣ ਜਗਾਤੀ, ਕੌਮੀ ਘਰ ਦੀ ਪ੍ਰਾਪਤੀ ਦੀ ਜਿਹੜੀ ਚਿਣ ਉਹਨਾਂ ਨੇ ਜਗਾਤੀ, ਉਹ ਉਸ ਨੂੰ ਇਹ ਤਾਕਤਾਂ ਨੇ ਜਿਹੜੀਆਂ ਉਹ ਬਰਦਾਸ਼ਤ ਨਹੀਂ ਕਰ ਰਹੀਆਂ, ਹਜਮ ਨਹੀਂ ਕਰ ਰਹੀਆਂ।
ਜੀ
ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਉਹਨਾਂ ਦੇ ਵਾਰ ਤੋਂ ਬਾਅਦ, ਉਹਨਾਂ ਦੀ ਸ਼ਹੀਦੀ ਤੋਂ ਬਾਅਦ ਵੀ, ਸੋ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਵੀ ਅੱਜ Sant Jarnail singh khalsa Bhindrawale ਇਹਨਾਂ ਸਾਰੀਆਂ ਤਾਕਤਾਂ ਦੇ ਲਈ ਜਿਹੜੀਆਂ ਸਿੱਖ ਦੁਸ਼ਮਣ ਨੇ, ਅੱਜ ਵੀ ਉਹਨਾਂ ਦੇ ਲਈ ਉਹ ਇੱਕ ਅਸੀਂ ਜੇ ਅਸੀਂ ਕਹਿ ਦਈਏ ਕਿ ਉਹਨਾਂ ਦੇ ਲਈ ਹਊਆ ਬਣੇ ਹੋਏ ਨੇ, ਕਿ ਉਹਨਾਂ ਨੂੰ ਲੱਗਦਾ ਕਿ ਜਦੋਂ ਕਿਸੇ ਸਿੱਖ ਦੇ ਜਿਹਦੀ ਜ਼ਮੀਰ ਜਾਗਦੀ ਆ, ਜਦੋਂ ਕਿਸੇ ਸਿੱਖ ਦੇ ਮਨ ਕੰਨਾਂ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦੇ ਨਾਂ ਦਾ ਆਵਾਜ਼ਾ ਜਾਂਦਾ, ਉਹਨਾਂ ਦੀ ਕੋਈ ਚਰਚਾ ਉਹ ਸੁਣਦਾ, ਤਾਂ ਉਹਦੀ ਜਿਹੜੀ ਜ਼ਮੀਰ ਆ ਉਹ ਉਵਾਲਾ ਮਾਰਦੀ ਆ।
ਜੀ। ਜੀ। ਹਾਂਜੀ। ਜੀ।
ਸੋ ਇਸ ਗੱਲ ਨੂੰ ਉਹ ਬਰਦਾਸ਼ਤ ਨਹੀਂ ਕਰਦੀਆਂ ਕਿ ਸਿੱਖਾਂ ਦੀ ਜ਼ਮੀਰ ਨੂੰ ਜਗਾਉਣ ਵਾਲਾ ਨਾਮ ਆ ਜਿਹੜਾ ਉਹ ਪੰਜਾਬ ਦੀ ਧਰਤੀ ਤੇ ਲਿਆ ਜਾਵੇ।
ਜੀ।
ਤੇ ਜਦੋਂ ਸਿੱਖ ਕਿਸੇ ਢੰਗ ਤਰੀਕੇ ਦੇ ਨਾਲ, ਚਾਹੇ ਉਹ ਸੰਤਾਂ ਦਾ ਜਨਮ ਦਿਨ, ਚਾਹੇ ਉਹਨਾਂ ਦਾ ਸ਼ਹੀਦੀ ਦਿਹਾੜਾ, ਚਾਹੇ ਕੋਈ ਹੋਰ ਦਿਨ ਦਿਹਾੜਾ ਆਉਂਦਾ, ਜਦੋਂ ਯਾਦ ਕਰਦੇ ਨੇ ਤੇ ਉਸ ਗੱਲ ਨੂੰ ਇਹ ਸਿੱਖ ਦੁਸ਼ਮਣ ਤਾਕਤਾਂ ਨੇ ਜਿਹੜੀਆਂ ਉਹ ਬਰਦਾਸ਼ਤ ਨਹੀਂ ਕਰਦੀਆਂ। ਜਿਵੇਂ ਤੁਸੀਂ ਕਿਹਾ, ਆਨੀ ਬਹਾਨੀ ਕਦੇ ਉਹਨਾਂ ਦੇ ਪੋਸਟਰ ਪਾੜੇ ਜਾਂਦੇ ਨੇ, ਕਦੇ ਉਹਨਾਂ ਦੇ ਪੁਤਲੇ ਫੂਕੇ ਜਾਂਦੇ ਨੇ, ਪਰੰਤੂ ਜਿਹੜਾ ਕੌਮ ਦਾ ਨਾਇਕ, ਜਿਹਨੂੰ ਕੌਮ ਨੇ ਵੀਹਵੀਂ ਸਦੀ ਦਾ ਮਹਾਨ ਸਿੱਖ ਦਾ ਖਿਤਾਬ ਦਿੱਤਾ, ਤੇ ਜਿਹੜਾ ਕੌਮ ਦਾ ਕੌਮੀ ਨਾਇਕ ਅੱਜ ਉਹਨਾਂ ਨੌਜਵਾਨਾਂ ਦੇ ਜਿਹੜੇ Sant Jarnail singh khalsa ਭਿੰਡਰਾਂ ਵਾਲਿਆਂ ਦੀ ਸ਼ਹੀਦੀ ਤੋਂ ਬਾਅਦ ਜੰਮੇ ਹੋਏ ਨੇ, ਅੱਜ ਉਹਨਾਂ ਦੇ ਦਿਲਾਂ ਤੇ ਵੀ ਉਹ ਰਾਜ ਕਰਦੇ ਨੇ।
ਹਾਂਜੀ। ਹਾਂਜੀ। ਜੀ। ਜੀ।
ਕਿਸੇ ਵੀ ਨੌਜਵਾਨ ਦੇ ਤੁਸੀਂ ਮਤਲਬ ਦੇਖ ਲਓ, ਅੱਜ ਅਸੀਂ ਸ਼ਰਟਾਂ ਦੀ ਗੱਲ ਕਰਦੇ ਹਾਂ, ਗੱਡੀਆਂ ਦੇ ਪਿੱਛੇ ਲੱਗੇ ਪੋਸਟਰਾਂ ਦੀ ਗੱਲ ਕਰਦੇ ਹਾਂ, ਸੰਤਾਂ ਦੀਆਂ ਵਿਕਦੀਆਂ ਤਸਵੀਰਾਂ ਦੀ ਗੱਲ ਕਰਦੇ ਹਾਂ, ਸੰਤਾਂ ਦੇ ਨਾਂ ਤੇ ਛਪਦੇ ਆਪਣੇ ਜਿਹੜੇ ਮੈਗਜ਼ੀਨ ਆ ਉਹਨਾਂ ਦੀ ਗੱਲ ਕਰਦੇ ਹਾਂ, ਤਾਂ ਉਹ ਨੌਜਵਾਨ ਤਬਕਾ ਜਿਹੜਾ ਉਸ ਤੋਂ ਬਾਅਦ ਦਾ, ਜਿਹੜਾ ਦਰਬਾਰ ਸਾਹਿਬ ਸਾਕੇ ਤੋਂ ਬਾਅਦ ਪੈਦਾ ਹੋਇਆ, ਅੱਜ ਉਹਨਾਂ ਦੇ ਮਨਾਂ ਤੇ ਵੀ ਸੰਤ ਭਿੰਡਰਾਂ ਵਾਲੇ ਜੇ ਰਾਜ ਕਰਦੇ ਨੇ ਤੇ ਉਹਦੇ ਪਿੱਛੇ ਕਾਰਨ ਕੀ ਹੈ?
ਹਾਂਜੀ।
ਉਹ ਕਾਰਨ ਆ ਜਿਹੜਾ ਉਹ ਕਹਿਣੀ ਤੇ ਕਰਨੀ ਦੇ ਸੂਰੇ ਸੀ। ਉਹਨਾਂ ਨੇ ਸਿੱਖੀ ਦੀ ਜਿਹੜੀ ਜਾਗ ਸੀ ਉਹ ਜਿਸ ਢੰਗ ਤਰੀਕੇ ਨਾਲ ਲਾਈ ਉਹ ਬੜੀ ਅਲੌਕਿਕ ਸੀ।
ਜੀ।
ਸੋ ਇਸੇ ਗੱਲ ਨੂੰ ਉਹ ਤਾਕਤਾਂ ਨੇ ਜਿਹੜੀਆਂ ਉਹ ਬਰਦਾਸ਼ਤ ਨਹੀਂ ਕਰਦੀਆਂ ਤੇ ਉਹ ਚਾਹੁੰਦੀਆਂ ਨੇ ਕਿ ਪੰਜਾਬ ਦੀ ਧਰਤੀ ਤੇ ਸੰਤ ਭਿੰਡਰਾਂ ਵਾਲਿਆਂ ਦਾ ਨਾਮ ਆ ਜਿਹੜਾ ਉਹ ਨਾ ਲਿਆ ਜਾਵੇ।
ਫਤਿਹਗੜ੍ਹ ਸਾਹਿਬ ਵਿਖੇ ਜਿਹੜੇ ਸੰਤਾਂ ਦੇ ਪੋਸਟਰ ਪਾੜੇ ਗਏ, ਉਹ ਗੁਰਦੁਆਰਾ ਸਾਹਿਬ ਦੇ ਬਾਹਰ ਲੱਗੇ ਹੋਏ ਸਨ ਤੇ ਉੱਥੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਤੇ ਪੰਜਾਬ ਪੁਲਿਸ ਵੀ ਮੌਜੂਦ ਰਹਿੰਦੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਇਹ ਤਾਂ ਬਿਲਕੁਲ ਸਾਫ਼ ਗੱਲ ਹੈ ਕਿ ਜੇ ਗੁਰਦੁਆਰਾ ਸਾਹਿਬ ਜਿੱਥੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਦਾ ਵੀ ਪਹਿਰਾ, ਜਿੱਥੇ ਪੁਲਿਸ ਵਾਲੇ ਆ ਉਹਨਾਂ ਦੇ ਵੀ ਪਹਿਰਾ, ਉਸ ਥਾਂ ਤੇ Sant Jarnail singh khalsa ਭਿੰਡਰਾਂ ਵਾਲਿਆਂ ਦਾ ਬਹੁਤ ਵੱਡਾ ਪੋਸਟਰ, ਕਿਉਂਕਿ ਜਨਮ ਦਿਨ ਆ ਜਿਹੜਾ ਉਹ ਬਾਰਾਂ ਫਰਵਰੀ ਨੂੰ ਮਨਾਇਆ ਗਿਆ, ਉਸ ਦੇ ਸੰਬੰਧ ਵਿੱਚ ਉਹਨਾਂ ਦਾ ਬਹੁਤ ਵੱਡਾ ਜਿਹੜਾ ਉਹ ਪੋਸਟ ਫਲੈਕਸੀ ਆ ਉਹ ਲੱਗੀ ਹੋਈ ਆ ਤੇ ਉਹ ਬੜੇ ਬੁਰੇ ਢੰਗ ਦੇ ਨਾਲ ਪਾੜੀ ਜਾਂਦੀ ਹੈ।
ਹਾਂਜੀ। ਜੀ। ਹਾਂਜੀ। ਜੀ।
ਇਹ ਨਹੀਂ ਵੀ ਕੋਈ ਜਾਂਦਾ ਹੋਇਆ ਕੋਈ ਸ਼ਰਾਰਤ ਕਰ ਗਿਆ, ਉਹ ਬੜਾ ਮਤਲਬ ਗਿਣ ਮਿੱਥ ਕੇ ਸਾਜ਼ਿਸ਼ ਅਧੀਨ ਦੇ ਵਿੱਚ ਉਹਨੂੰ ਪਾੜਿਆ ਜਾਂਦਾ।
ਜੀ।
ਉਹਨੂੰ ਨਹੀਂ, ਤਕਰੀਬਨ ਸ਼ਹਿਰ ਦੇ ਵਿੱਚ ਜਿੰਨੇ ਕੁ ਇਹ ਫਲੈਕਸੀ ਬੋਰਡ ਲੱਗਿਆ ਉਹ ਸਾਰਿਆਂ ਨੂੰ ਪਾੜਨ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਗਈ ਆ।
ਜੀ।
ਸੋ ਇਸ ਗੱਲ ਤੋਂ ਬਿਲਕੁਲ ਸਾਫ਼ ਆ ਕਿ ਕੁੱਤੀ ਤੇ ਚੋਰ ਆ ਜਿਹੜੇ ਉਹ ਰਲੇ ਹੋਏ ਨੇ।
ਜੀ।
ਜੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਚਾਹੁੰਦੀ ਤਾਂ ਕਿਸੇ ਦੀ ਤਾਕਤ ਨਹੀਂ ਸੀ ਕਿ ਉਹ ਗੁਰਦੁਆਰਾ ਸਾਹਿਬ ਦੇ ਬਾਹਰ ਸੰਤਾਂ ਦੇ ਲੱਗੇ ਪੋਸਟਰ ਨੂੰ ਆ ਕੇ ਇਸ ਤਰ੍ਹਾਂ ਪਾੜ ਜਾਂਦਾ, ਤੇ ਜੇ ਪੰਜਾਬ ਪੁਲਿਸ ਚਾਹੁੰਦੀ ਤੇ ਤਦ ਵੀ ਇਹ ਗੱਲ ਸੰਭਵ ਨਹੀਂ ਸੀ।
ਜੀ। ਹਾਂਜੀ।
ਸੋ ਕਿਤੇ ਨਾ ਕਿਤੇ ਜਿਵੇਂ ਜਿਹੜੀ ਮੈਂ ਗੱਲ ਕੀਤੀ ਹੈ ਕਿ ਦੋਨੇ ਧਿਰਾਂ ਨੇ ਜਿਹੜੀਆਂ ਉਹ Sant Jarnail singh khalsa Bhindrawaliਆਂ ਦੇ ਜਿਹੜਾ ਇਕੱਠ ਹੋਇਆ ਬਾਰਾਂ ਤਰੀਕ ਨੂੰ ਉਹਨਾਂ ਦੇ ਜਨਮ ਦਿਹਾੜੇ ਤੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ, ਉਸ ਇਕੱਠ ਤੋਂ ਸਰਕਾਰ ਆ ਜਿਹੜੀ ਉਹ ਵੀ ਆਪਣੇ ਆਪ 'ਚ ਅੰਦਰੋਂ ਅੰਦਰੀ ਕੰਬੀ ਹੋਈ ਆ, ਤੇ ਸ਼੍ਰੋਮਣੀ ਕਮੇਟੀ ਆ ਜਿਹੜੀ ਉਹ ਉਹ ਤਾਂ ਸਰਕਾਰ ਦੀ ਬਾਦਲ ਬਾਦਲਾਂ ਦੀ ਸਰਕਾਰ ਆ, ਬਾਦਲਾਂ ਦੀ ਸ਼੍ਰੋਮਣੀ ਕਮੇਟੀ ਆ, ਦੋਨਾਂ ਦਾ ਮਤਲਬ ਕੋਈ ਬਹੁਤਾ ਲੰਬਾ ਚੌੜਾ ਫਰਕ ਨਹੀਂ ਹੈ।
ਜੀ। ਜੀ। ਹਾਂਜੀ। ਜੀ।
ਸੋ ਇਹ ਜਿਹੜੀ ਗੱਲ ਹੋਈ ਆ ਕਿ ਆਖਰ ਨੂੰ ਇਹਦੇ ਪਿੱਛੇ ਸ਼ਰਾਰਤ ਕੀ ਆ, ਤੇ ਇਹ ਸ਼ਰਾਰਤ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਜਿਹੜੀ ਪੰਜਾਬ ਪੁਲਿਸ ਆ ਉਹ ਕਿੰਨਾ ਹਿੱਸੇਦਾਰ ਆ।
ਜੀ।
ਸੋ ਇਹ ਬੜਾ ਮਤਲਬ ਗੰਭੀਰ ਮੁੱਦਾ ਕਿ ਇਹ ਸਾਫ਼ ਹੋ ਰਹੀ ਆ ਗੱਲ ਕਿ ਜੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਤੇ ਪੰਜਾਬ ਪੁਲਿਸ ਚਾਹੁੰਦੀਆਂ ਤਾਂ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਉਹ ਸੰਤਾਂ ਦੇ ਪੋਸਟਰਾਂ ਨੂੰ ਇਸ ਤਰ੍ਹਾਂ ਪਾੜ ਜਾਂਦਾ।
ਜੀ।
ਸੋ ਇਹ ਕਿਤੇ ਨਾ ਕਿਤੇ ਬੜੀ ਡੂੰਘੀ ਸਾਜ਼ਿਸ਼ ਦੇ ਅਧੀਨ ਜੇ ਇਹ ਪੋਸਟਰ ਪਾੜੇ ਗਏ ਨੇ, ਖਾਸ ਕਰਕੇ ਉਹ ਪੋਸਟਰ, ਚਲੋ ਸ਼ਹਿਰ ਦੇ ਵਿੱਚ ਤਾਂ ਅਸੀਂ ਮੰਨ ਸਕਦੇ ਹਾਂ ਕਿ ਉਹ ਪੋਸਟਰ ਸੀ ਕੋਈ ਜਾਂਦਾ ਹੋਇਆ ਸ਼ਰਾਰਤ ਕਰ ਗਿਆ, ਪਰੰਤੂ ਉਹ ਬਿਲਕੁਲ ਪੂਰੀ ਤਰ੍ਹਾਂ ਉਹ ਵੀ ਗਿਣੀ ਮਿੱਥੀ ਸਾਜ਼ਿਸ਼ ਦੀ ਨੇ, ਪਰੰਤੂ ਇਹ ਜਿਹੜਾ ਪੋਸਟ ਫਲੈਕਸੀ ਬੋਰਡ ਬਹੁਤ ਵੱਡੇ ਆਕਾਰ ਵਾਲਾ ਤੇ ਖਾਸ ਕਰਕੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਲੱਗਾ ਹੋਇਆ, ਸੋ ਇਸ ਪੋਸਟਰ ਨੂੰ ਜੇ ਪਾੜਿਆ ਗਿਆ ਤਾਂ ਉਹ ਉਹਦੇ ਵਿੱਚ ਜਿਹੜੀ ਮੈਂ ਗੱਲ ਕੀਤੀ ਆ ਕਿ ਕੁੱਤੀ ਤੇ ਚੋਰਾਂ ਦੇ ਮਿਲੇ ਹੋਣ ਤੋਂ ਬਿਨਾਂ ਇਹ ਗੱਲ ਸੰਭਵ ਨਹੀਂ ਸੀ।
ਹਾਂਜੀ। ਹਾਂਜੀ। ਜੀ।
ਸੋ ਸਾਡੇ ਸਾਹਮਣੇ ਸਾਰੀਆਂ ਜਿਹੜੀਆਂ ਪਰਿਸਥਿਤੀਆਂ ਨੇ ਕਿ ਬਾਦਲ ਕੇ ਨੇ ਜਿਹੜੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਵਾਲੇ ਮੁੱਦੇ ਤੇ ਉਹਨਾਂ ਦਾ ਜਿਹੜਾ ਸਿੱਖ ਦੁਸ਼ਮਣ ਚਿਹਰਾ ਸੀ ਉਹ ਬੁਰੀ ਤਰ੍ਹਾਂ ਨੰਗਾ ਹੋਇਆ।
ਹਾਂਜੀ।
ਸਰਬੱਤ ਖਾਲਸੇ ਦੇ ਪ੍ਰਬੰਧਕਾਂ ਨੂੰ ਦੇਸ਼ ਧਰੋਹੀ ਆਖ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਕਰਕੇ ਬਾਦਲਾਂ ਦਾ ਪੰਥ ਧਰੋਹੀ ਜਿਹੜਾ ਚਿਹਰਾ ਉਹ ਨੰਗਾ ਹੋਇਆ। ਬੰਦੀ ਸਿੰਘਾਂ ਦੀ ਰਿਹਾਈ ਆ ਜਿਹੜੀ ਉਹਦੇ 'ਚ ਅੜਿੱਕਾ ਪਾ ਕੇ ਉਹ ਬੰਦੀ ਸਿੰਘਾਂ ਨੂੰ ਰਿਹਾ ਨਾ ਕਰਕੇ ਬਾਪੂ ਸੂਰਤ ਸਿੰਘ ਖਾਲਸਾ ਜਿਹੜਾ ਸੰਘਰਸ਼ ਲਈ ਭੁੱਖ ਹੜਤਾਲ ਤੇ ਬੈਠਾ ਉਹਨੂੰ ਬਾਰ-ਬਾਰ ਜਿਸ ਤਰ੍ਹਾਂ ਉਹਦੇ ਤੇ ਤਸ਼ੱਦਦ ਕੀਤਾ ਗਿਆ, ਸਾਰਾ ਕੁਝ ਆ ਜਿਹੜਾ ਉਹ ਸਾਫ਼ ਕਰਦਾ ਕਿ ਬਾਦਲ ਕੇ ਇਸ ਸਮੇਂ ਪੂਰੀ ਤਰ੍ਹਾਂ ਸਿੱਖ ਵਿਰੋਧੀ ਨੇ।
ਜੀ। ਜੀ।
ਸੋ ਇਸ ਕਾਰਨ ਜਿਹੜਾ ਸੰਤਾਂ ਦੇ ਪੋਸਟਰ ਜੇ ਪਾੜੇ ਗਏ ਨੇ ਤੇ ਉਹਦੇ ਪਿੱਛੇ ਸਰਕਾਰ ਦਾ ਹੱਥ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਤੁਹਾਨੂੰ ਨਹੀਂ ਲੱਗਦਾ ਕਿ ਫਿਰਕੂ ਜਨੂਨੀ ਤਾਕਤਾਂ ਅਜਿਹੀਆਂ ਹਰਕਤਾਂ ਜਾਣਬੁੱਝ ਕੇ ਕਰਦੀਆਂ ਨੇ, ਕਿਤੇ ਨਾ ਕਿਤੇ ਸਿੱਖਾਂ ਨੂੰ ਉਕਸਾਉਣ ਦੇ ਲਈ ਇਸ ਦੇ ਪਿੱਛੇ ਉਹਨਾਂ ਦੀ ਸੋਚ ਕੰਮ ਕਰਦੀ ਹੈ?
ਦੇਖੋ ਮੈਂ ਜਿਹੜੀ ਗੱਲ ਤੁਸੀਂ ਕੀਤੀ ਹੈ ਇਸ ਗੱਲ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ ਕਿ ਜਿਹੜੀਆਂ ਦੇਸ਼ ਦੀ ਬਹੁ ਗਿਣਤੀ ਆ ਉਹਨੂੰ ਭਗਵਾਂ ਬ੍ਰਿਗੇਡ ਨਾਗਪੁਰੀ ਤਖਤ ਆ ਜਿਹੜਾ ਉਹ ਬਾਰ-ਬਾਰ ਇਸ ਗੱਲ ਦੇ ਨਾਲ ਉਤੇਜਿਤ ਕਰਦਾ ਕਿ ਇਸ ਵੇਲੇ ਇਸ ਦੇਸ਼ 'ਚ ਹਿੰਦੂ ਰਾਸ਼ਟਰ ਆ, ਹਿੰਦੂ ਰਾਜ ਆ, ਇਸ ਦੇਸ਼ 'ਚ ਪੈਦਾ ਹੋਣ ਵਾਲਾ ਹਰ ਬੱਚਾ ਹਿੰਦੂ ਆ।
ਜੀ। ਜੀ। ਹਾਂਜੀ।
ਸੋ ਇਹ ਜਿਹੜੀ ਗੱਲ ਬਾਰ-ਬਾਰ ਦੁਹਰਾਈ ਜਾ ਰਹੀ ਆ ਭਗਵਾਂ ਬ੍ਰਿਗੇਡ ਵੱਲੋਂ, ਉਹਦੇ ਨਾਲ ਜਿਹੜੀਆਂ ਦੇਸ਼ ਦੀਆਂ ਬਹੁ ਗਿਣਤੀਆਂ ਨੇ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਬਿਠਾਈ ਜਾ ਰਹੀ ਆ ਕਿ ਇਹ ਦੇਸ਼ ਹਿੰਦੀ ਹਿੰਦੂ ਹਿੰਦੁਸਤਾਨ, ਇਹ ਦੇਸ਼ ਆ ਜਿਹੜਾ ਹਿੰਦੂਆਂ ਦਾ, ਇੱਥੇ ਕਿਸੇ ਹੋਰ ਧਰਮ ਦਾ, ਕਿਸੇ ਹੋਰ ਮਜ਼ਹਬ ਦਾ, ਕਿਸੇ ਹੋਰ ਫਿਰਕੇ ਦਾ ਕੋਈ ਮਤਲਬ ਤਲਕ ਨਹੀਂ ਹੈ।
ਜੀ। ਜੀ।
ਸੋ ਇਸ ਕਾਰਨ ਉਹ ਇਸ ਦੇਸ਼ ਦੀਆਂ ਜਿਹੜੀਆਂ ਘੱਟ ਗਿਣਤੀਆਂ ਨੇ, ਚਾਹੇ ਉਹ ਮੁਸਲਮਾਨ ਭਾਈਚਾਰਾ, ਚਾਹੇ ਉਹ ਸਿੱਖ ਭਾਈਚਾਰਾ, ਚਾਹੇ ਈਸਾਈ ਨੇ, ਚਾਹੇ ਬੋਧੀ ਨੇ, ਚਾਹੇ ਪਾਰਸੀ ਨੇ, ਉਹ ਸਾਰਿਆਂ ਦੇ ਨਾਲ ਜਿਹੜਾ ਦੋ ਨੰਬਰ ਦੇ ਸ਼ਹਿਰੀ ਵਾਲਾ ਜੇ ਸਲੂਕ ਹੋ ਰਿਹਾ, ਤੇ ਉਹਦੇ ਪਿੱਛੇ ਇਹਨਾਂ ਦੀ ਭਾਵਨਾ ਇਹੀ ਆ ਕਿ ਉਹ ਇਸ ਦੇਸ਼ ਨੂੰ ਹਿੰਦੂਆਂ ਦਾ ਦੇਸ਼ ਸਮਝਦੇ ਨੇ ਤੇ ਦੂਸਰੀਆਂ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਨੂੰ ਜਾਂ ਤਾਂ ਹਿੰਦੂ ਧਰਮ 'ਚ ਹੜੱਪਣਾ ਚਾਹੁੰਦੇ ਨੇ, ਜਿਵੇਂ ਸਿੱਖ ਧਰਮ ਬਾਰੇ ਉਹ ਬਾਰ-ਬਾਰ ਗੱਲ ਕਰ ਰਹੇ ਨੇ ਕਿ ਸਿੱਖ ਹਿੰਦੂ ਧਰਮ ਦਾ ਅੰਗ ਆ, ਬੋਧੀਆਂ ਬਾਰੇ ਉਹ ਬਾਰ-ਬਾਰ ਬੋਧੀ ਧਰਮ ਤਾਂ ਤਕਰੀਬਨ ਹੜੱਪ ਹੀ ਚੁੱਕੇ ਨੇ, ਬੋਧੀ ਧਰਮ ਬਾਰੇ ਬਾਰ-ਬਾਰ ਉਹ ਹਿੰਦੂ ਧਰਮ ਦਾ ਅੰਗ ਆ, ਜੈਨੀਆਂ ਬਾਰੇ ਉਹ ਹਿੰਦੂ ਧਰਮ ਦਾ ਅੰਗ ਆ।
ਹਾਂਜੀ। ਜੀ। ਹਾਂਜੀ। ਜੀ।
ਸੋ ਇਹ ਜਿਹੜੀਆਂ ਮਤਲਬ ਭਗਵਾਂ ਬ੍ਰਿਗੇਡ ਆ, ਜਿਹੜਾ ਨਾਗਪੁਰੀ ਤਖਤ ਆ ਜਿਹੜਾ, ਉਹ ਦੇਸ਼ ਦੀਆਂ ਘੱਟ ਗਿਣਤੀਆਂ ਨੂੰ ਜਾਂ ਤਾਂ ਹੜੱਪਣਾ ਚਾਹੁੰਦਾ ਤੇ ਜਾਂ ਉਹਨਾਂ ਨੂੰ ਦੇਸ਼ ਤੋਂ ਬਾਹਰ ਕਰਨਾ ਚਾਹੁੰਦਾ।
ਹਾਂਜੀ। ਜੀ।
ਸੋ ਇਹ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਇਹ ਜੇ Sant Jarnail singh khalsa Bhindrawale ਦੇ ਪੋਸਟਰ ਪਾੜੇ ਜਾਂਦੇ ਨੇ ਤੇ ਉਹਦੇ ਪਿੱਛੇ ਇਹਨਾਂ ਫਿਰਕੂ ਜਨੂਨੀਆਂ ਦੀ ਜਿਹੜੀ ਫਿਰਕੂ ਸੋਚ ਹੈ ਉਹ ਜ਼ਰੂਰ ਕੰਮ ਕਰਦੀ ਆ।
ਜੀ।
ਉਹਦੇ ਤੋਂ ਬਿਨਾਂ ਇਹ ਗੱਲ ਸੰਭਵ ਨਹੀਂ ਕਿ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਅਮਨ ਚੈਨ ਆ ਜਿਹੜਾ, ਜੇ ਇਹਨੂੰ ਅੱਗ ਲੱਗਦੀ ਆ, ਫਿਰਕੂ ਬੰਡੀ ਤੇ ਅੱਗ ਲੱਗਦੀ ਆ, ਤੇ ਸਰਕਾਰ ਨੂੰ ਫਿਰ ਮੌਕਾ ਮਿਲਦਾ ਕਿ ਉਹ ਸਿੱਖਾਂ ਤੇ ਤਸ਼ੱਦਦ ਕਰਕੇ, ਉਹਨਾਂ ਦਾ ਅੰਨ੍ਹੇਵਾਹ ਕਤਲੇਆਮ ਕਰਕੇ ਉਹਨਾਂ ਨੂੰ ਖਤਮ ਕਰੇ।
ਜੀ। ਹਾਂਜੀ। ਜੀ।
ਸੋ ਇਹ ਜਿਹੜਾ ਤੁਸੀਂ ਸਵਾਲ ਕੀਤਾ ਕਿ ਕਿਤੇ ਨਾ ਕਿਤੇ ਇਹ ਜਿਹੜੀ ਫਿਰਕੂ ਹਿੰਦੂ ਜਨੂਨੀ ਨੇ ਉਹਨਾਂ ਦੀ ਇਹ ਸੋਚ ਆ ਕਿ ਇਹ ਘੱਟ ਗਿਣਤੀਆਂ ਨੇ ਜਿਹੜੀਆਂ, ਇਹਨਾਂ ਨੂੰ ਸਰਕਾਰ ਦੇ ਨਾਲ ਸਿੱਧੀ ਲੜਾਈ ਕਰਾ ਕੇ ਤੇ ਉਹਨਾਂ ਨੂੰ ਖਤਮ ਕਰਨ ਦਾ ਜਿਹੜਾ ਰਾਹ ਉਹ ਤਿਆਰ ਕੀਤਾ ਜਾਵੇ।
ਜੀ। ਜੀ। ਮਿਸ਼ਨ ਦੋ ਹਜ਼ਾਰ ਸਤਾਰਾਂ ਕੀ ਅਜਿਹੀਆਂ ਜੋ ਘਟਨਾ ਵਾਪਰ ਰਹੀਆਂ ਹਨ, ਉਹਨਾਂ ਦੇ ਪਿੱਛੇ ਵੋਟ ਰਾਜਨੀਤੀ ਵੀ ਕੰਮ ਕਰ ਰਹੀ ਹੈ?
ਉਹ ਗੱਲ ਤਾਂ ਇਹ ਹੈ ਕਿ ਵੋਟ ਰਾਜਨੀਤੀ ਤੋਂ ਬਿਨਾਂ ਮੈਨੂੰ ਲੱਗਦਾ ਕਿ ਹੁਣ ਕੋਈ ਵੀ ਗੱਲ ਆ ਜਿਹੜੀ ਉਹ ਨਹੀਂ ਵਾਪਰਦੀ।
ਜੀ।
ਪੱਤਾ ਹਿਲਦਾ ਉਹ ਵੀ ਵੋਟ ਰਾਜਨੀਤੀ ਕਾਰਨ, ਦਰਖਤ ਡਿੱਗਦਾ ਉਹ ਵੀ ਵੋਟ ਰਾਜਨੀਤੀ ਕਾਰਨ, ਭੁਚਾਲ ਆਉਂਦਾ ਉਹ ਵੀ ਵੋਟ ਰਾਜਨੀਤੀ ਕਾਰਨ।
ਹਾਂਜੀ। ਜੀ।
ਵੋਟ ਰਾਜਨੀਤੀ ਤੋਂ ਬਿਨਾਂ ਇਸ ਧਰਤੀ ਤੇ ਖਾਸ ਕਰਕੇ ਇਸ ਦੇਸ਼ ਦੇ ਵਿੱਚ ਹੋਰ ਕੋਈ ਗੱਲ ਹੈ ਜਿਹੜੀ ਉਹ ਸੰਭਵ ਨਹੀਂ।
ਜੀ।
ਹੁਣ ਜਿਹੜਾ ਸਵਾਲ ਤੁਸੀਂ ਕੀਤਾ ਕਿ ਇਹ ਜਿਹੜਾ Sant Jarnail singh khalsa Bhindrawale ਦੇ ਪੋਸਟਰ ਪਾੜੇ ਗਏ ਨੇ, ਉਹਦੇ ਪਿੱਛੇ ਆਖਰ ਨੂੰ ਵੋਟ ਰਾਜਨੀਤੀ ਜਾਂ ਮਿਸ਼ਨ ਦੋ ਹਜ਼ਾਰ ਸਤਾਰਾਂ ਕੀ ਕਿਵੇਂ ਕੰਮ ਕਰ ਰਿਹਾ ਵਾ, ਕਿਵੇਂ ਖੜਾ ਵਾ।
ਹਾਂਜੀ। ਹਾਂਜੀ।
ਸੋ ਅਸੀਂ ਜਦੋਂ ਇਹ ਗੱਲ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਘਟਨਾ ਦਰ ਘਟਨਾ ਵਾਪਰੀ ਆ, ਇੱਕ ਘਟਨਾ ਜਿਹੜੀ ਜਦੋਂ ਗੰਭੀਰ ਹੁੰਦੀ ਆ ਉਸ ਘਟਨਾ ਤੋਂ ਧਿਆਨ ਹਟਾਉਣ ਦੇ ਲਈ ਦੂਜੀ ਘਟਨਾ ਹੋ ਜਾਂਦੀ ਆ, ਦੂਜੀ ਘਟਨਾ ਦਾ ਤੋਂ ਧਿਆਨ ਹਟਾਉਣ ਲਈ ਤੀਜੀ, ਤੀਜੀ ਤੋਂ ਚੌਥੀ, ਇਸ ਤਰ੍ਹਾਂ ਲਗਾਤਾਰ ਇੱਕ ਘਟਨਾ ਤੋਂ ਬਾਅਦ ਦੂਜੀ, ਦੂਜੀ ਘਟਨਾ ਤੋਂ ਬਾਅਦ ਤੀਜੀ ਘਟਨਾ ਜਿਹੜੀ ਉਹ ਹੋ ਰਹੀ ਆ।
ਹਾਂਜੀ। ਜੀ। ਜੀ।
ਹੁਣ ਅਸੀਂ ਜੇ ਪਿਛਲੇ ਸਮੇਂ ਵੱਲ ਇਤਿਹਾਸ ਤੇ ਝਾਤੀ ਮਾਰੀਏ, ਹੁਣ ਵਾਲੇ ਹੀ ਜਿਹੜਾ ਵਰਤਮਾਨ ਸੰਘਰਸ਼ ਚੱਲਿਆ ਕਿ ਪਹਿਲਾਂ ਕਿਸਾਨ ਅੰਦੋਲਨ ਹੋਇਆ, ਕਿਸਾਨ ਅੰਦੋਲਨ ਤੋਂ ਬਾਅਦ ਸੌਦਾ ਸਾਧ ਵਾਲਾ ਮਾਮਲਾ ਆ ਗਿਆ।
ਜੀ। ਹਾਂਜੀ।
ਸੌਦਾ ਸਾਧ ਵਾਲੇ ਮਾਮਲੇ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦੀ ਬੇਅਦਬੀ ਦਾ ਮਾਮਲਾ ਆ ਗਿਆ।
ਜੀ।
ਉਸ ਤੋਂ ਬਾਅਦ ਇਹ ਜਿਹੜੀਆਂ ਸਾਰੀਆਂ ਘਟਨਾਵਾਂ ਨੇ, ਇਹਨਾਂ ਨੂੰ ਰੂਪ ਜਿਹੜਾ ਇਹਨਾਂ ਤੋਂ ਧਿਆਨ ਹਟਾਉਣ ਦੇ ਲਈ ਦੀਨਾ ਨਗਰ ਕਾਂਡ ਵਿੱਚ ਆ ਗਿਆ ਤੇ ਉਸ ਤੋਂ ਬਾਅਦ ਪਠਾਨਕੋਟ ਕਾਂਡ ਆ ਗਿਆ।
ਜੀ। ਹਾਂਜੀ। ਜੀ।
ਸੋ ਜਦੋਂ ਅਸੀਂ ਪਹਿਲਾਂ ਵੀ ਇਸ ਗੱਲ ਦੀ ਚਰਚਾ ਕੀਤੀ ਸੀ ਕਿ ਆਖਰ ਬਾਦਲ ਸਰਕਾਰ ਆ ਜਿਹੜੀ, ਜਦੋਂ ਉਹਨੂੰ ਲੱਗਦਾ ਕਿ ਪੰਜਾਬ ਦਾ ਸਿੱਖ ਆ ਜਿਹੜਾ ਉਹ ਪੂਰੀ ਤਰ੍ਹਾਂ ਉਹਦੇ ਵਿਰੋਧ 'ਚ ਆ ਕੇ ਖੜਾ ਹੋ ਗਿਆ, ਪੰਜਾਬ ਦੇ ਸਿੱਖਾਂ ਨੇ ਪੂਰੀ ਤਰ੍ਹਾਂ ਬਾਅਦ, ਪੰਜਾਬ ਦੇ ਸਿੱਖਾਂ ਨੇ ਕਿ ਸਮੁੱਚੇ ਸਿੱਖਾਂ ਨੇ, ਪੰਜਾਬ ਤੋਂ ਬਾਹਰ ਜ਼ਿਆਦਾ ਸਗੋਂ, ਚਾਹੇ ਵਿਦੇਸ਼ਾਂ ਦੀ ਗੱਲ ਕਰ ਲਈਏ ਚਾਹੇ ਬਾਹਰਲੇ ਸੂਬਿਆਂ ਦੀ, ਉਹ ਬਾਦਲ ਦਾ ਨਾਮ ਸੁਣਨ ਲਈ ਵੀ ਤਿਆਰ ਨੇ।
ਹਾਂਜੀ। ਜੀ। ਹਾਂਜੀ। ਜੀ।
ਸੋ ਸਮੁੱਚੇ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਵਾਲੇ ਮੁੱਦੇ ਤੇ ਆ ਕੇ ਬਾਦਲਾਂ ਨੂੰ ਪੂਰੀ ਤਰ੍ਹਾਂ ਨਕਾਰਤਾ, ਉਹਨਾਂ ਨੂੰ ਰੱਦ ਕਰਤਾ।
ਜੀ।
ਸੋ ਬਾਦਲਾਂ ਨੇ ਜਿਹੜੇ ਮਤਲਬ ਜਿਹੜੀ ਆਪਾਂ ਗੱਲ ਕਰਦੇ ਹਾਂ, ਜੇ ਉਹਨਾਂ ਨੇ ਦੀਨਾ ਨਗਰ ਕਾਂਡ ਹੋਇਆ ਜਾਂ ਪਠਾਨਕੋਟ ਕਾਂਡ ਹੋਇਆ, ਉਹਦੇ 'ਚ ਇਹ ਗੱਲ ਬਿਲਕੁਲ ਉੱਭਰ ਕੇ ਸਾਹਮਣੇ ਆ ਗਈ ਸੀ ਕਿ ਇਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਆ ਜਿਹੜੀ ਉਹਦਾ ਹੱਥ ਆ ਉਹ ਖੜੀ ਆ।
ਹਾਂਜੀ।
ਪਹਿਲਾਂ ਦੀਨਾ ਨਗਰ ਕਾਂਡ ਵੇਲੇ ਜਿਸ ਤਰ੍ਹਾਂ ਮਤਲਬ ਉਹ ਸਮੁੱਚਾ ਕਾਂਡ ਸੀ ਜਿਹੜਾ ਉਹ ਪੰਜਾਬ ਪੁਲਿਸ ਨੇ ਆਪਣੇ ਹੱਥ ਲੈ ਲਿਆ, ਉਹ ਤੋਂ ਬਾਅਦ ਉਹਦੀ ਜਾਂਚ ਤੱਕ ਜਿਹੜੀ ਉਹ ਪ੍ਰਵਾਨ ਨਹੀਂ ਕੀਤੀ।
ਜੀ। ਜੀ। ਹਾਂਜੀ।
ਤੇ ਉਸ ਤੋਂ ਬਾਅਦ ਜੇ ਪਠਾਨਕੋਟ ਕਾਂਡ ਦਾ ਜਿਹੜਾ ਮੁੱਖ ਦੋਸ਼ੀ ਜਿਹਦੇ ਤੇ ਸ਼ੱਕ ਦੀ ਸੂਈ ਆਈ, ਪੰਜਾਬ ਪੁਲਿਸ ਦਾ ਐਸਪੀ ਸਲਵਿੰਦਰ ਸਿੰਘ, ਉਹਨੂੰ ਜਿਸ ਤਰ੍ਹਾਂ ਕਲੀਨ ਚਿੱਟ ਦਵਾਤੀ ਆ, ਉਹ ਦੁਬਾਰਾ ਡਿਊਟੀ ਤੇ ਆ ਗਿਆ।
ਜੀ।
ਸੋ ਇਹ ਸਾਰਾ ਕੁਝ ਨੇ ਮਤਲਬ ਇੱਕ ਗੱਲ ਦੀ ਸ਼ੰਕਾ ਖੜੀ ਕਰਤੀ ਸੀ ਕਿ ਕਿਤੇ ਨਾ ਕਿਤੇ ਮਿਲੀ ਭੁਗਤ ਆ।
ਹਾਂਜੀ।
ਸੋ ਅੱਜ ਜਦੋਂ ਇੱਕ ਪਾਸੇ ਜਿਹੜੀ ਖਡੂਰ ਸਾਹਿਬ ਦੀ ਜਿਮਨੀ ਚੋਣ ਹੋ ਰਹੀ ਆ, ਦੂਸਰੇ ਪਾਸੇ ਬਾਰਾਂ ਤਰੀਕ ਨੂੰ ਬਾਰਾਂ ਫਰਵਰੀ ਵਾਲੇ ਦਿਨ Sant Jarnail singh khalsa Bhindrawale ਦੇ ਜਨਮ ਦਿਹਾੜੇ ਇੱਕ ਬਹੁਤ ਵੱਡਾ ਸਿੱਖਾਂ ਦਾ ਇਕੱਠ ਹੋ ਰਿਹਾ,
ਜੀ। ਹਾਂਜੀ।
ਤੇ ਦੋ ਦਿਨ ਬਾਅਦ Sant Jarnail singh khalsa Bhindrawale ਦੇ ਪੋਸਟਰ ਨੇ ਜਿਹੜੇ ਉਹ ਪਾੜੇ ਜਾਂਦੇ ਨੇ।
ਜੀ।
ਸੋ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਰਾਜਨੀਤੀ ਇੱਥੇ ਆ ਕੇ ਬੋਲਦੀ ਆ ਕਿ ਅੱਜ ਜਦੋਂ ਬਾਦਲਾਂ ਨੂੰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀ ਸਿੱਖ ਰਾਜਨੀਤੀ ਆ ਉਹ ਉਹਨਾਂ ਦੇ ਹੱਥੋਂ ਨਿਕਲ ਗਈ ਆ, ਦੂਸਰੇ ਪਾਸੇ ਉਹਨਾਂ ਨੂੰ ਇਹ ਲੱਗਦਾ ਕਿ ਆਪ ਆ ਜਿਹੜੀ ਉਹਦਾ ਪ੍ਰਭਾਵ ਦਿਨੋਂ ਦਿਨ ਵੱਧ ਰਿਹਾ, ਤੀਸਰੇ ਪਾਸੇ ਉਹਨਾਂ ਨੂੰ ਇਹ ਲੱਗਦਾ ਕਿ ਸਿੱਖ ਵੋਟ ਆ ਜਿਹੜੀ ਉਹ ਕਿਤੇ ਨਾ ਕਿਤੇ ਬਾਦਲ ਨਾਲੋਂ ਕੈਪਟਨ ਨੂੰ ਚੰਗਾ ਮੰਨਦੀ ਆ।
ਹਾਂਜੀ। ਜੀ। ਹਾਂਜੀ। ਜੀ।
ਸੋ ਇਹ ਜਿਹੇ ਮੌਕੇ ਜਿਹੜੀ ਮਤਲਬ ਮੁੱਖ ਰੂਪ ਦੇ ਵਿੱਚ ਜਿਹੜੀ ਹਿੰਦੂ ਵੋਟ ਹੈ,
ਹਾਂਜੀ।
ਉਸ ਹਿੰਦੂ ਵੋਟ ਦਾ ਧਰੁਵੀਕਰਨ ਕਰਨਾ ਜਿਹੜਾ ਉਹ ਇਸ ਵੇਲੇ ਬਾਦਲ ਤੇ ਭਾਜਪਾ ਗੱਠ ਜੋੜ ਲਈ ਜ਼ਰੂਰੀ ਹੋ ਗਿਆ ਕਿ ਜਦੋਂ ਤੱਕ ਹਿੰਦੂ ਵੋਟ ਦਾ ਧਰੁਵੀਕਰਨ ਨਹੀਂ ਹੁੰਦਾ ਉਦੋਂ ਤੱਕ ਮਤਲਬ ਬਾਦਲ ਤੇ ਭਾਜਪਾ ਗੱਠ ਜੋੜ ਆ ਜਿਹੜਾ ਇਹ ਪੰਜਾਬ ਦੇ ਵਿੱਚੋਂ ਸਫਾਏ ਤੋਂ ਇਲਾਵਾ ਇਹਦੇ ਪੱਲੇ ਹੋਰ ਕੁਝ ਨਹੀਂ ਪੈ ਸਕਦਾ।
ਜੀ। ਜੀ।
ਸੋ ਅੱਜ ਜਦੋਂ ਇਹ ਸਥਿਤੀ ਪੈਦਾ ਹੋ ਗਈ ਆ ਕਿ ਉਹਨਾਂ ਨੂੰ ਹਿੰਦੂ ਵੋਟ ਦਾ ਧਰੁਵੀਕਰਨ ਕਰਨ ਦਾ ਜਿਹੜੀ ਮਤਲਬ ਲੋੜ ਮਹਿਸੂਸ ਹੋ ਰਹੀ ਆ, ਉਸ ਮੌਕੇ Sant Jarnail singh khalsa Bhindrawale ਦੇ ਪੋਸਟਰ ਪੜਵਾ ਦਿੱਤੇ ਆ, ਤਾਂ ਕਿ ਇਹਦੇ ਨਾਲ ਇੱਕ ਮਾਹੌਲ ਆ ਜਿਹੜਾ ਉਹਦੇ 'ਚ ਤਣਾਅ ਪੈਦਾ ਹੋਵੇ ਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਦੰਗੇ ਵੀ ਕਰਵਾ ਦਿੱਤੇ ਜਾਣ, ਤਾਂ ਕਿ ਪੰਜਾਬ ਦਾ ਜਿਹੜਾ ਹਿੰਦੂ ਆ ਉਹ ਇਸ ਗੱਲ ਤੋਂ ਕਿ ਸਿੱਖ ਨੇ ਜਿਹੜੇ ਉਹ Sant Jarnail singh khalsa Bhindrawaliਆਂ ਦੇ ਨਾਂ ਥੱਲੇ ਇਹ ਜਿਹੜਾ ਪੰਜਾਬ ਦੇ ਵਿੱਚ ਦੁਬਾਰਾ ਤੋਂ ਇੱਕ ਤਰ੍ਹਾਂ ਦਾ ਮਾਹੌਲ ਖਰਾਬ ਹੋ ਰਿਹਾ, ਉਸ ਦੇ ਡਰ ਤੋਂ ਉਹ ਬਾਦਲਾਂ ਦੀ ਸ਼ਰਨ 'ਚ ਗਏ।
ਜੀ। ਹਾਂਜੀ। ਜੀ। ਜੀ।
ਜੇ ਬਾਦਲ ਜੇ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਕਾਇਮ ਰੱਖ ਸਕਦਾ ਤੇ ਉਹ ਸਿਰਫ ਤੇ ਸਿਰਫ ਬਾਦਲ ਆ।
ਜੀ। ਜੀ।
ਸੋ ਇਹ ਸਾਰਾ ਕੁਝ ਇਸ ਸਿਨਾਰੀਓ 'ਚ ਜਦੋਂ ਅਸੀਂ ਇਹਨੂੰ ਦੇਖਦੇ ਹਾਂ ਕਿ ਕਿਤੇ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਵੋਟ ਰਾਜਨੀਤੀ ਆ ਉਹ ਪੂਰੀ ਤਰ੍ਹਾਂ ਇਹਦੇ ਪਿੱਛੇ ਖੜੀ ਆ, ਮਿਸ਼ਨ ਦੋ ਹਜ਼ਾਰ ਸਤਾਰਾਂ ਪੂਰੀ ਤਰ੍ਹਾਂ ਇਹਦੇ ਪਿੱਛੇ ਖੜਾ।
ਜੀ।
ਨਹੀਂ ਤੇ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਉਹ ਪੁਲਿਸ ਦੀ ਮੌਜੂਦਗੀ 'ਚ, ਉਹ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਦੀ ਮੌਜੂਦਗੀ 'ਚ ਸੰਤਾਂ ਦੇ ਪੋਸਟਰ ਪਾੜ ਜਾਂਦਾ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਬਿਲਕੁਲ ਜਿਹੜੀ ਵੋਟ ਰਾਜਨੀਤੀ ਆ, ਮਿਸ਼ਨ ਦੋ ਹਜ਼ਾਰ ਸਤਾਰਾਂ ਉਹਦੀ ਤਿਆਰੀ ਆ ਜਿਹੜੀ ਸਾਜ਼ਿਸ਼ ਅਧੀਨ ਤਿਆਰੀ ਆ ਜਿਹੜੀ, ਉਹ ਇਸ ਘਟਨਾ ਦੇ ਪਿੱਛੇ ਵੀ ਖੜੀ ਦਿਖਾਈ ਦੇ ਰਹੀ ਹੈ।
ਹਾਂਜੀ। ਜੀ। ਕੰਧ ਤੇ ਲਿਖੇ ਹੋਏ ਨੂੰ ਮਿਟਾਣਾ ਸੌਖਾ ਹੁੰਦਾ ਹੈ, ਪਰੰਤੂ ਕੋਈ ਲੱਖ ਕੋਸ਼ਿਸ਼ਾਂ ਕਰ ਲਵੇ, ਦਿਲ ਤੇ ਲਿਖਿਆ ਹੋਇਆ ਕੋਈ ਨਹੀਂ ਮਿਟਾ ਸਕਦਾ, ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ ਆਪਣੀ ਕੁਰਬਾਨੀ ਦੇ ਕੇ ਇਹ ਗੱਲ ਚੰਗੀ ਤਰ੍ਹਾਂ ਸਾਬਤ ਕਰ ਦਿੱਤੀ ਸੀ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।